ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਲੈ ਕੇ ਜਿਨ੍ਹਾਂ ਦੇ ਵੱਲੋਂ ਹਰ ਵਾਰ ਦੀ ਤਰ੍ਹਾਂ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਤਾਂ ਇਸ ਵਾਰ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਦੇ ਉੱਤੇ ਨਿਸ਼ਾਨੇ ਸਾਧੇ ਨੇ ਦਾਦੇ ਕਿ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋਗੇ ਤਾਂ ਉਹਨਾਂ ਨੇ ਕਾਂਗਰਸ ਪਾਰਟ ਨੂੰ ਲਗਾਤਾਰ ਨਿਸ਼ਾਨੇ ਤੇ ਲਿਆ ਜਾ ਰਿਹਾ ਤੇ ਰਾਹੁਲ ਗਾਂਧੀ ਨੂੰ ਉਸ ਨੇ ਅੱਤਵਾਦੀ ਦੱਸਿਆ ਜਿਸ ਤੋਂ ਬਾਅਦ ਲਗਾਤਾਰ ਸਿਆਸੀ ਅਖਾੜਾ ਖੂਬ ਭਖਿਆ ਹੋਇਆ ਤੇ ਇਸ ਦੇ ਉੱਤੇ ਬਿਕਰਮ ਮਜੀਠੀਆ ਦਾ ਕਹਿਣਾ ਕਿ 20 ਸਾਲ ਇਸ ਪਾਰਟੀ ਦੇ ਵਿੱਚ ਰਹੇ ਉਦੋਂ ਤਾਂ ਇਹਨੂੰ ਰਾਹੁਲ ਗਾਂਧੀ ਅੱਤਵਾਦੀ ਨਜ਼ਰ ਨਹੀਂ ਆਇਆ ਤਾ ਫਿਰ ਅੱਜ ਇਹ ਰਾਹੁਲ ਗਾਂਧੀ ਨੂੰ ਅੱਤਵਾਦੀ ਦੱਸ ਰਿਹਾ ਤਾਂ ਹੋਰ ਕੀ ਕੁਝ ਕਿਹਾ ਆਓ ਸੁਣਦੇ ਆਂ ਤੇ ਨਾਲ ਹੀ ਵਿਕਰਮ ਅਜੀਠੇ ਨੇ ਇਹ ਵੀ ਕਿਹਾ ਕਿ ਇਹ ਭਗਵੰਤ ਮਾਨ ਦਾ ਦੇਖੋ ਤੁਸੀਂ ਇੰਨੀਆਂ ਖਬਰਾਂ ਮੇਰੇ ਸਵਾਲ ਕਈ ਪੁੱਛ ਲਏ ਪਤਾ ਨਹੀਂ ਇਹ ਰਵਨੀਤ ਪਿੱਟੂ ਵੀ ਭਗਵੰਤ ਦਾ ਯਾਰ ਹੀ ਆ ਅੱਜ ਤਾਂ ਇਹਨਾਂ ਦੀ ਬਰਾਬਰ ਦੀ ਹੈ ਇਹਨੇ ਸਭ ਤੋਂ ਗੂੜੀ ਦੋਸਤੀ ਹੈਨ ਮਗਰ ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਇਹ ਚਾਹੂੰਗਾ ਜਿੱਥੇ ਮੈਂ ਤਾਂ ਉਹਨਾਂ ਦੇ ਇਸ ਬਿਆਨ ਨਾਲ ਸਹਿਮਤ ਨਹੀਂ ਮਗਰ ਜਿਹੜਾ ਇਹ ਬਿਆਨ ਦਿੱਤਾ ਗਿਆ ਇਹ ਇਟਸ ਸੇਵਜ਼ ਕੁਐਸਚਨ ਔਨ ਰਵਨੀਤ ਬਿੱਟੂ ਇਟਸੈਲਫ ਰਵਨੀਤ ਬਿੱਟੂ ਦਾ ਅੱਜ ਵੀ ਸਮੁੱਚਾ ਪਰਿਵਾਰ ਤੇ ਰਵਨੀਤ ਬਿੱਟੂ ਆ ਤਿੰਨ ਵਾਰੀ ਐਮਪੀ ਉਸ ਕਾਂਗਰਸ ਪਾਰਟੀ ਚੋਂ ਬਣਿਆ ਤੇ ਉਸ ਰਾਹੁਲ ਗਾਂਧੀ ਦੇ ਚੋਲੇ ਗਾਉਂਦੇ ਰਹੇ ਆ ਜਿਸ ਰਾਹੁਲ ਗਾਂਧੀ ਨੂੰ ਅੱਜ ਇਹ ਕਹਿੰਦੇ ਆਤਵਾਦੀ ਨੰਬਰ ਵਨ ਨੰਬਰ 1 ਟੈਰਰਿਸਟ ਤੇ ਰਾਤੋਂ ਰਾਤ ਤਾਂ ਬਣਿਆ ਨਹੀਂ ਫਿਰ ਇਹ ਬਣਾਉਣ 'ਚ ਤੇਰਾ ਕੀ ਯੋਗਦਾਨ ਸੀ ਤੂੰ ਆਪ ਦਾ 10 ਪਿਛਲੇ 20 ਸਾਲ ਦੀ ਕਾਰਗੁਜ਼ਾਰੀ ਕਿਉਂਕਿ ਜਿੰਨਾ ਮੀਆਂ ਮਿੱਠੂ ਇਹ ਰਾਹੁਲ ਗਾਂਧੀ ਦਾ ਸੀ ਕਿਉਂ ਤੋ ਤੈਨੂੰ ਯੂਥ ਦਾ ਪ੍ਰਧਾਨ ਬਣਾਇਆ ਜਦੋਂ ਤੇਰੀਆਂ ਟਿਕਟਕ ਦੇ ਲੁਧਿਆਣੇ ਤੋਂ ਕਦੇ ਅਨੰਦਪੁਰ ਸਾਹਿਬ ਤੋਂ ਕਦੋਂ ਕਿੱਥੋਂ ਬਣਾਈਆ ਜਾਂ ਜਿੰਨਾ ਪਾਰਲੀਮੈਂਟ ਦਾ ਟੇਬਲ ਮਾਰ ਮਾਰ ਥਾਪੀਆਂ ਜਿਹੜਾ ਉੱਥੇ ਡੈਂਟ ਪਾ ਤੇ ਤੋੜਦਾ ਰਾਹੁਲ ਗਾਂਧੀ ਤੇ ਫਿਰ ਪਿੱਛੇ ਕੋਈ ਭੁੱਲਿਆ ਦੂਜੀ ਗੱਲ ਜੇ ਉਹ ਹੈ ਟੈਰਰਿਸਟ ਨੰਬਰ 1 ਮੈਂ ਇਹਦੀ ਗੱਲ ਹੀ ਆਉਣਾ ਤੇ ਉਹਨੂੰ ਲੀਡਰ ਆ ਆਪੋਜੀਸ਼ਨ ਦੀ ਕੁਰਸੀ ਤੇ ਉਸ ਮਾਨਤਾ ਦਿੱਤੀ ਕਿਨੇ ਜੇ ਸਰਕਾਰ ਚ ਭਾਈ ਤੂੰ ਵਜ਼ੀਰ ਆ ਔਰ ਜੇ ਇਸ ਸਰਕਾਰ ਦੀ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦਾ ਸਪੀਕਰ ਆ ਤੇ ਕੀ ਤੁਸੀਂ ਕਾਰਵਾਈ ਤੁਸੀਂ ਦਿੱਤੀ ਹੈ ਫਿਰ ਇਸ ਲਈ ਬਿੱਟੂ ਸਾਹਿਬ ਦੇ ਜਿਹੜੇ ਬਿਆਨ ਹੁੰਦੇ ਨਾ ਉਹ ਸੈਲਫ ਗੋਲ ਵਾਲੇ ਹੁੰਦੇ ਆ ਉਹ ਵੀ ਤੁਸੀਂ ਕੰਗਲਾ ਰਣੋਤ ਦਾ ਦੂਜਾ ਹੀ ਰੂਪ ਦੇਖੋ ਤੁਸੀਂ ਇੰਨੀਆਂ ਖਬਰਾਂ ਮੇਰੇ ਸਵਾਲ ਕਈ ਪੁੱਛ ਲੇ ਪਤਾ ਨਹੀਂ ਏ ਰਵਨੀਤ ਪਿੱਟੂ ਵੀ ਭਗਵੰਤ ਦਾ ਯਾਰ ਹੀ ਆਤਾ ਇਹਨਾਂ ਦੀ ਬਰਾਬਰ ਦੀ ਹੈ ਨੇ ਸਭ ਤੋਂ ਗੂੜੀ ਦੋਸਤੀ ਹੈ ਨਾ ਮਗਰ ਰਵਨੀਤ ਪਿੱਟੂ ਜੀ ਨੂੰ ਮੈਂ ਪੁੱਛਣਾ ਇਹ ਚਾਹੂੰਗਾ ਜਿੱਥੇ ਮੈਂ ਤਾਂ ਉਹਨਾਂ ਦੇ ਇਸ ਬਿਆਨ ਨਾਲ ਸਹਿਮਤ ਨਹੀਂ ਮਗਰ ਜਿਹੜਾ ਇਹ ਬਿਆਨ ਦਿੱਤਾ ਗਿਆ ਇਹ ਇਟਸ ਰੇਜ਼ਸ ਕੁਐਸਚਨ ਔਨ ਰਵਨੀਤ ਬਿੱਟੂ ਇਟਸੈਲਫ ਰਵਨੀਤ ਬਿੱਟੂ ਦਾ ਅੱਜ ਵੀ ਸਮੁੱਚਾ ਪਰਿਵਾਰ ਤੇ ਰਵਨੀਤ ਬਿੱਟੂ ਆ ਤਿੰਨ ਵਾਰੀ ਐਮਪੀ ਉਸ ਕਾਂਗਰਸ ਪਾਰਟੀ ਚੋਂ ਬਣਿਆ ਤੇ ਉਸ ਰਾਹੁਲ ਗਾਂਧੀ ਦੇ ਚੋਲੇ ਗਾਉਂਦੇ ਰਹੇ ਆ ਜੇ ਇਸ ਰਾਹੁਲ ਗਾਂਧੀ ਨੂੰ ਅੱਜ ਇਹ ਕਹਿੰਦੇ ਆਤਵਾਦੀ ਨੰਬਰ ਵਨ ਨੰਬਰ 1 ਟੈਰਰਿਸਟ ਤੇ ਰਾਤੋਂ ਰਾਤ ਤਾਂ ਬਣਿਆ ਨਹੀਂ ਫਿਰ ਇਹ ਬਣਾਉਣ 'ਚ ਤੇਰਾ ਕੀ ਯੋਗਦਾਨ ਸੀ ਤੂੰ ਆਪ ਦਾ 10 ਪਿਛਲੇ 20 ਸਾਲ ਦੀ ਕਾਰਗੁਜ਼ਾਰੀ ਕਿਉਂਕਿ ਜਿੰਨਾ ਮੀਆਂ ਮਿੱਠੂ ਇਹ ਰਾਹੁਲ ਗਾਂਧੀ ਦਾ ਸੀ ਜਦੋਂ ਤੈਨੂੰ ਯੂਥ ਦਾ ਪ੍ਰਧਾਨ ਬਣਾਇਆ ਜਦੋਂ ਤੇਰੀਆਂ ਟਿਕਟਾਂ ਕਦੇ ਲੁਧਿਆਣੇ ਤੋਂ ਕਦੇ ਅਨੰਦਪੁਰ ਸਾਹਿਬ ਤੋਂ ਕਦੇ ਕਿੱਥੋਂ ਬਣਾਈਆ ਜਾਂ ਜਿੰਨਾ ਪਾਰਲੀਮੈਂਟ ਦਾ ਟੇਬਲ ਮਾਰ-ਮਾਰ ਥਾਪੀਆਂ ਜਿਹੜਾ ਉੱਥੇ ਡੈਂਟ ਪਾ ਤੇ ਤੋੜਤਾ ਰਾਹੁਲ ਗਾਂਧੀ ਦੇ ਪਿੱਛੇ ਕੋਈ ਪੋਲਿਆ ਦੂਜੀ ਗੱਲ ਜੇ ਉਹ ਹੈ টেরਰਿਸਟ ਨੰਬਰ 1 ਮੈਂ ਇਹਦੀ ਗੱਲ ਹੀ ਆਉਣਾ ਤੇ ਉਹਨੂੰ ਲੀਡਰ ਆ ਆਪੋਜੀਸ਼ਨ ਦੀ ਕੁਰਸੀ ਤੇ ਉਸ ਮਾਨਤਾ ਦਿੱਤੀ ਕਿਨੇ ਜੇ ਸਰਕਾਰ ਚ ਭਾਈ ਤੂੰ ਵਜ਼ੀਰ ਆ ਔਰ ਜੇ ਸਰਕਾਰ ਦੀ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦਾ ਸਪੀਕਰ ਆ ਤੇ ਕੀ ਤੁਸੀਂ ਕਾਰਵਾਈ ਤੁਸੀਂ ਦਿੱਤੀ ਹੈ ਫਿਰ ਇਸ ਲਈ ਬਿੱਟੂ ਸਾਹਿਬ ਦੇ ਜਿਹੜੇ ਬਿਆਨ ਹੁੰਦੇ ਨਾ ਉਹ ਸੈਲਫ ਗੋਲ ਵਾਲੇ ਹੁੰਦੇ ਆ ਉਹ ਵੀ ਤੁਸੀਂ ਕੰਗਲਾ ਰਨੌਤ ਦਾ ਦੂਜਾ ਹੀ ਰੂਪ ਸਮਝੋ ਇਹ ਭਰਾ ਪੈਣ ਨੇ ਇਹਨਾਂ ਦੀ ਗੱਲ ਦਾ ਬਾਲਾ ਫਿਕਰ ਨਹੀਂ ਕਰੀਦਾ ਹੁੰਦਾ ਇਹ ਜਿੰਨਾ ਚੋਪ ਰਹੇ ਨੇ ਉਹਨਾਂ ਦੇਸ਼ ਦਾ ਭਲਾ ਤੇ ਪੰਜਾਬ ਦਾ ਸੋ ਦਾਦੀ ਕੀ ਬਿਕਰ ਮਜੀਠੀਆ ਦੇ ਵੱਲੋਂ ਹਰ ਵਾਰ ਕਿਸੇ ਨਾ ਕਿਸੇ ਸਿਆਸੀ ਲੀਡਰ ਨੂੰ ਨਿਸ਼ਾਨੇ ਤੇ ਜ਼ਰੂਰ ਲੈ ਜਾਂਦਾ ਕਿਉਂਕਿ ਸਿਆਸਤ ਦੇ ਵਿੱਚ ਹਮੇਸ਼ਾ ਹੀ ਦੇਖਿਆ ਜਾਂਦਾ ਹੈ ਕਿ ਇੱਕ ਇੱਕ ਦੂਜੇ ਨੂੰ ਪੰਡਨ ਦਾ ਮੌਕਾ ਕੋਈ ਵੀ ਹੱਤੋਂ ਖੁੰਝਣ ਨਹੀਂ ਦਿੰਦਾ ਬਿਊਰੋ ਆ ਰਿਪੋਰਟ